ਪੰਜੀ ਕਿੱਲੇ ਪੈਲੀ ਰੁੜ ਗਈ ਆ, ਠੇਕੇ ਤੇ ਲਈ ਸੀ, ਨੌ ਡੰਗਰ ਸੀ, ਪੰਜ ਰੁੜ ਗਏ ਆ ਤੇ ਚਾਰ ਜਿਹੜੇ ਬਚੇ ਸੀ ਉਹ ਵੀ ਮਰ ਗਏ।
ਸਾਡੀ ਸਾਡੇ ਮਿੱਤਰ ਆ ਜਿੰਨੇ ਸਾਡੀ ਟੀਮ ਆ ਹਨਾ, ਵੀ ਅਸੀਂ ਜਿੱਦਾਂ ਮੰਨਾ ਭਾਈ ਨੇ ਦੱਸਿਆ ਵੀ ਵੀਰੇ ਦਾ ਬਹੁਤ ਨੁਕਸਾਨ ਹੋ ਗਿਆ, ਸੋ ਅਸੀਂ ਆਪਣੀ ਟੀਮ ਵੱਲੋਂ ਇੱਕ ਮੱਝ ਹੈ ਜਿਹੜੀ ਬਾਈ ਨੂੰ ਲੱਖ ਦੀ ਆਵੇ, ਸਵਾ ਲੱਖ ਦੀ ਆਵੇ, ਉਹ ਇਹਨਾਂ ਨੂੰ ਅਸੀਂ ਸਾਡੀ ਟੀਮ ਵੱਲੋਂ ਅਸੀਂ ਲੈ ਕੇ ਦੇਵਾਂਗੇ।
ਸੋਨਿਆ ਇਹਦਾ ਸਿੱਧਾ ਤੁਹਾਨੂੰ ਕੰਟੈਕਟ ਤੇ ਸਿੱਧਾ ਹੀ ਇਹਦਾ ਕੋਈ ਸਕੈਨਰ ਹੋਊਗਾ, ਨਾ ਸਾਡਾ ਕੋਈ ਗੂਗਲ ਪੇ ਆ, ਨਾ ਸਾਡਾ ਕੋਈ ਸਕੈਨਰ ਆ।
ਸਾਰਿਆਂ ਦੇ ਨਾਲ ਹੀ ਆ, ਜੇ ਮੰਨ ਲਓ ਮਦਦ ਹੁੰਦੀ ਗਈ ਤੇ ਸੈੱਟ ਹੋ ਜਾਊਗਾ ਕੰਮ। ਹਾਂਜੀ।
ਮਹਾਰਾਜ ਅਕਾਲ ਪੁਰਖ ਤੇ ਭਰੋਸਾ ਰੱਖੋ, ਇਦਾਂ ਦੇ ਭਰਾਵਾਂ ਤੇ ਜਿਹੜੇ ਨਾਲ ਤੁਰੇ ਨੇ ਉਹਨਾਂ ਦੇ ਹੌਸਲੇ ਨਾਲ ਸਾਰਾ ਕੁਝ ਇੱਕ ਦਿਨ ਠੀਕ ਹੋ ਜਾਣਾ।
ਮਹਾਰਾਜ ਤੇਰੀਆਂ ਨੌ ਦੀਆਂ ਨੱਬੇ ਕਰੂਗਾ, ਕੋਈ ਗੱਲ ਨਹੀਂ।
ਪਰ ਸਾਰਿਆਂ ਨੂੰ ਰਲ ਕੇ ਹੰਭਲਾ ਮਾਰਨਾ ਪੈਣਾ ਵੀ ਜਿਹੜੇ ਹੁਣ ਸੇਵਾ ਕਰ ਰਹੇ ਨੇ ਵਧੀਆ ਗੱਲ ਹੈ, ਤੇ ਆਉਣ ਵਾਲੇ ਸਮੇਂ 'ਚ ਵੀ ਨਾਲ ਖੜਨਾ ਪੈਣਾ।
ਇੱਕ ਬੱਚਾ ਉਹਦਾ ਆਪਣਾ ਹੀ ਘਰ ਚੋਰਿਆ, ਇੱਥੇ ਰਾਜਨ ਹੋਣਾ ਖੜਾ, ਮਤਲਬ ਆਪਣਾ ਘਰ ਉਹਦਾ ਚੋਂਦਾ ਪਿਆ, ਪਰਾਤਾਂ ਰੱਖੀਆਂ ਮਾਂ ਨੇ ਥੱਲੇ, ਤਰਪਾਲਾਂ ਪਾਈਆਂ ਨੇ, ਤੇ ਜੇ ਕੋਈ ਮੰਗਣ ਆਉਂਦਾ ਉਹ ਵੀ ਲਾਹ ਕੇ ਦੇ ਦਿੰਦਾ ਉਹਨੂੰ ਵੀ ਤੂੰ ਲੈ ਜਾ। ਇਹਨਾਂ ਲੋਕਾਂ 'ਚ ਟੀਵੀ ਲਏ ਨੇ, ਵਾਸ਼ਿੰਗ ਮਸ਼ੀਨਾਂ ਲਈਆਂ ਨੇ, ਉਹ ਕਿਸ਼ਤਾਂ ਤੇ ਲਈਆਂ ਨੇ ਹਨਾ, ਪੈਸੇ ਜੋੜ ਜੋੜ ਕੇ ਲਈਆਂ ਨੇ। ਇਹਨਾਂ ਦੀ ਜ਼ਿੰਦਗੀ ਪੰਜ ਪੰਜ ਸਾਲ ਪਿੱਛੇ ਚਲ ਗਈ ਆ। ਔਰ ਜਿਹੜੀਆਂ ਚੀਜ਼ਾਂ ਨਜ਼ਰ ਨਹੀਂ ਨਾ ਆ ਰਹੀਆਂ, ਉਹ ਪਾਣੀ 'ਚ ਡੁੱਬੀਆਂ ਪਈਆਂ ਨੇ। ਉਹ ਡੁੱਬਿਆ ਕੀ ਕੀ ਹੈ? ਇਹਨਾਂ ਲੋਕਾਂ ਦੀਆਂ ਕਿਸ਼ਤਾਂ ਟੁੱਟਣੀਆਂ ਨੇ। ਤੁਸੀਂ ਮੈਂ ਸਮਝਦੇ ਇਹਨਾਂ ਦਾ ਸਿਬਲ ਖਰਾਬ ਹੋਣਾ, ਇਹਨਾਂ ਨੂੰ ਕਿਸ਼ਤਾਂ ਤੇ ਚੀਜ਼ ਨਹੀਂ ਦੇਣੀ ਦੁਬਾਰਾ ਕਿਸੇ ਨੇ। ਵਿਖਾਵਾ ਵੀ ਕਈ ਥਾਂ ਤੇ ਬਹੁਤ ਲੱਗਦਾ ਔਰ ਦੁਨੀਆ ਨੂੰ ਦੇਖਣ ਵਾਲਿਆਂ ਨੂੰ ਲੱਗਦਾ ਵੀ ਬਹੁਤ ਚਲੇ ਗਿਆ। ਲੋਕ ਦੋ ਦੋ ਚਾਰ ਚਾਰ ਵਾਰੀ ਰਾਸ਼ਨ ਲੈ ਰਹੇ ਨੇ ਹਨਾ, ਆਪਾਂ ਉਹਨਾਂ ਨੂੰ ਗਾਲਾਂ ਕੱਢੀ ਜਾਂਦੇ ਆ, ਡਾਕੂ ਨੇ, ਪੈ ਗਏ ਨੇ, ਲੁਟੇਰੇ ਨੇ, ਕਿਉਂਕਿ ਗਰੀਬ ਬੰਦਾ ਇਕੱਠਾ ਪਤਾ ਕਿਉਂ ਕਰਦਾ? ਉਹਨੂੰ ਆਪਣੇ ਇਨਸਿਕਿਉਰਿਟੀ ਹੁੰਦੀ, ਉਹਨੂੰ ਲੱਗਦਾ ਅੱਗੋਂ ਆਉਣਾ ਹੀ ਨਹੀਂ, ਅੱਗੋਂ ਮਿਲਣਾ ਹੀ ਨਹੀਂ। ਔਰ ਜਦੋਂ ਪਾਣੀ ਉਤਰ ਗਿਆ ਤੁਸੀਂ ਵੇਖਿਓ ਅੱਧੇ ਤੋਂ ਮਤਲਬ ਪਚੱਤਰ ਪਰਸੈਂਟ ਲੋਕ ਚਲੇ ਜਾਣਗੇ ਇੱਥੋਂ ਹਨਾ। ਔਰ ਜਿਨ੍ਹਾਂ ਲੋਕਾਂ ਨੇ ਪੈਸਾ ਦੇਣ ਦੀਆਂ ਗੱਲਾਂ ਕੀਤੀਆਂ ਉਹਨਾਂ ਨੂੰ ਮੈਂ ਰੋਕਿਆ ਕਿ ਯਾਰ ਰੁਕ ਜਾਓ, ਜਦੋਂ ਇਹ ਪਾਣੀ ਲੱਥਣਾ ਵਾ ਇਸ ਤੋਂ ਬਦਤਰ ਹਾਲਾਤ ਨੇ ਇਸ ਇਲਾਕੇ ਦੇ, ਰੇਤਾ ਚੜੀ ਹੈ। ਮੈਂ ਤੇ ਸਰਕਾਰ ਨੂੰ ਬੇਨਤੀ ਕਰਦਾ ਵੀ ਉਹ ਰੇਤਾ ਹੀ ਇੱਥੋਂ ਦੇ ਲੋਕਾਂ ਦੇ ਜਿਹੜੇ ਉਹ ਦੁਬਾਰਾ ਖੜੇ ਕਰਨ ਲਈ ਉਹਨਾਂ ਦੇ ਉੱਤੇ ਹੀ ਖਰਚ ਹੋਣੀ ਚਾਹੀਦੀ, ਉਹਨਾਂ ਨੂੰ ਲੱਗਣੀ ਚਾਹੀਦੀ। ਔਰ
ਦੁਬਾਰਾ ਜਿੰਨਾ ਚਿਰ ਅਜੇ ਫਸਲਾਂ 'ਚ ਚੀਜ਼ਾਂ ਨਹੀਂ ਹੁੰਦੀਆਂ ਓਨਾ ਚਿਰ ਅਜੇ ਵੱਡੇ ਲੈਵਲ ਤੇ ਰਹੂਗੀ ਸੇਵਾ।
ਮਨ ਦੇ ਵਿੱਚੋਂ ਭਾਵੁਕਤਾ ਵੀ ਲੋਕਾਂ ਦੇ ਵਿੱਚੋਂ ਘਟਦੀ ਜਾਂਦੀ ਹੈ। ਮੈਂ ਉਹ ਕਹਿਣਾ ਚਾਹੁੰਦਾ ਕਿ ਉਹ ਭਾਵੁਕਤਾ ਦੁਬਾਰਾ ਪੰਜਾਬ ਪ੍ਰਤੀ ਜਗਾ ਕੇ ਰੱਖਿਓ। ਇਹਨਾਂ ਲੋਕਾਂ ਦੀ ਜ਼ਿੰਦਗੀ ਛੇ ਛੇ ਮਹੀਨੇ ਲੀਹ ਦੇ ਉੱਤੇ ਨਹੀਂ ਆਉਣੀ।
ਅੰਮ੍ਰਿਤਸਰ ਦੇ ਵਿੱਚੋਂ ਹੀ ਤਕਰੀਬਨ ਸੌ ਟਰੈਕਟਰ ਜਿਹੜਾ ਵਾ ਉਹ ਸੇਵਾ ਦੇ ਵਿੱਚ ਆਉਣ ਵਾਲੇ ਟਾਈਮ 'ਚ ਇੱਥੇ ਆਉਣ ਨੂੰ ਤਿਆਰ। ਹਾਂਜੀ ਹਾਂਜੀ।
ਜਿੱਦਾਂ ਤੁਹਾਨੂੰ ਦੱਸਿਆ ਵੀ ਹੈਸੀਅਤ ਦੇ ਮੁਤਾਬਿਕ ਅਸੀਂ ਨਾਲ ਖਲੋਤੇ ਔਰ ਇਹਨਾਂ ਨਾਲ ਟੱਚ ਜਾਂ ਜਿੱਥੇ ਵੀ ਲੱਗਾ ਵੀ ਇਹ ਲੋੜਵੰਦ ਇਹਨਾਂ ਨੇ ਵੀ ਜ਼ਰੂਰੀ ਹੈ ਇੱਥੇ ਚੀਜ਼, ਸੋ ਜਿੰਨੇ ਜੋਗੇ ਹੈਗੇ ਖਲੋਤੇ ਆ ਨਾਲ।
ਅਜਨਾਲਾ ਵਾਲੇ ਪਿੰਡਾਂ ਵਾਲੀ ਸਾਈਡ ਤੇ ਇਸ ਵਕਤ ਮੌਜੂਦ ਆ। ਮੰਨਾ ਸਾਹਿਬ ਹੁਣਾਂ ਦੇ ਵੱਲੋਂ ਲਗਾਤਾਰ ਜਿਹੜੀ ਆ ਸੇਵਾ ਚੱਲ ਰਹੀ ਹੈ, ਇਸ ਪਾਸੇ ਵੱਖੋ-ਵੱਖ ਪਿੰਡਾਂ ਦੇ ਵਿੱਚ ਪਹੁੰਚ ਰਹੇ ਨੇ। ਕਲਾਕਾਰ ਭਾਈਚਾਰੇ ਵੱਲੋਂ ਬੜਾ ਤਗੜਾ ਸਹਿਯੋਗ ਹੈ ਇਸ ਵਾਰ, ਔਰ ਅੱਜ ਦੀਦਾਰ ਗਿੱਲ ਬਾਈ ਹੁਣੀ ਪਹੁੰਚੇ ਨੇ ਇੱਥੇ ਔਰ ਗੱਲਬਾਤ ਕਰਦੇ ਹਾਂ। ਬਾਈ, ਲਗਾਤਾਰ ਤੁਸੀਂ ਦੇਖ ਰਹੇ ਹੋ ਕਿ ਪੰਜਾਬ ਦੇ ਕੀ ਹਾਲਾਤ ਨੇ ਇਸ ਵਕਤ, ਪੰਜਾਬੀ ਸਮੁੱਚੀ ਇੰਡਸਟਰੀ ਖੜੀ ਆ ਮੋਢੇ ਨਾਲ ਮੋਢਾ ਲਾ ਕੇ, ਤੁਸੀਂ ਵੀ ਅੱਜ ਪਹੁੰਚੇ ਹੋ, ਕਿਸ ਤਰ੍ਹਾਂ ਦੇਖਦੇ ਹੋ ਇਹਨਾਂ ਹਾਲਾਤਾਂ ਨੂੰ, ਕਿਉਂਕਿ ਹੁਣ ਸਮਾਂ ਬਹੁਤ ਲੱਗ ਜਾਣਾ ਦੁਬਾਰਾ ਮੁੜ ਵਸੇਵਾ ਕਰਨ ਲਈ?
ਇਹ ਪਾਣੀ ਦੀ ਮਾਰ ਪਈ ਹੈ ਹਨਾ, ਤੇ ਇਹ ਬੜੀ ਚੜ੍ਹਦੀ ਕਲਾ ਵਾਲੇ ਆ ਪੰਜਾਬੀ, ਗੁਰੂ ਸਾਹਿਬ ਦੀ ਕਿਰਪਾ ਆ ਵੀ ਇਹ ਥੋੜੇ ਦਿਨ ਤੋਂ ਬਾਅਦ ਬਹੁਤ ਹੋ ਜਾਊਗਾ ਸਹੀ, ਟਾਈਮ ਥੋੜਾ ਲੱਗੂਗਾ, ਪਰ ਇਹ ਆ ਵੀ ਸਾਰਾ ਪੰਜਾਬ ਹੈ ਜਿਹੜਾ ਉਹ ਖਲੋ ਗਿਆ ਨਾਲ। ਤੇ ਇਹ ਪੰਜਾਬੀਆਂ ਨੇ ਇਹ ਸਾਬਤ ਕਰਤਾ ਵੀ ਇਹਨਾਂ ਨੂੰ ਕਿਤੇ ਬਾਹਰਾਂ ਕਿਸੇ ਦਾ ਕਿਸੇ ਨੁਕਸਾਨ ਹੋ ਜੇ ਹੋਰ ਸਟੇਟ 'ਚ, ਤੇ ਉੱਥੇ ਜਾ ਕੇ ਵੀ ਇਹਦੇ ਲੈ ਜਾਂਦੇ ਨੇ ਲੰਗਰ ਪਾਣੀ, ਅਗਲੇ ਦੀ ਭਰਵਾਈ ਕਰ ਦਿੰਦੇ ਨੇ, ਤੇ ਇਹ ਤੇ ਆਪਦੇ ਸੀਗੇ। ਸੋ ਇੱਥੇ ਬਹੁਤ ਵੱਡੇ ਲੈਵਲ ਤੇ ਜਿਹੜਾ ਹੰਬਲਾ ਮਾਰਿਆ, ਸਾਰੇ ਪੰਜਾਬੀਆਂ ਨੇ ਸਹਿਯੋਗ ਦਿੱਤਾ। ਔਰ ਤੁਸੀਂ ਵੇਖ ਹੀ ਰਹੇ ਆ ਵੀ ਸਾਰੇ ਹਰੇਕ ਬੰਦੇ ਨੇ ਜਿੰਨਾ ਵੀ ਕੋਈ ਆਪਣੀ ਹੈਸੀਅਤ ਦੇ ਮੁਤਾਬਿਕ ਸੇਵਾ ਕਰ ਸਕਦਾ ਆ, ਉਹ ਹਰੇਕ ਤਰੀਕੇ ਨਾਲ ਹੀ ਉਹ ਪਹੁੰਚ ਕਰ ਰਹੇ ਆ। ਸੋ ਅੱਜ ਇੱਥੇ ਆਏ ਸੀਗੇ ਅਸੀਂ ਅਜਨਾਲੇ, ਟਿੱਕਾ ਭਾਜੀ ਹੋਣੀ ਇੱਥੇ ਆ ਤੇ ਮੰਨਾ ਭਾਜੀ, ਸੋ ਇਹ ਬਹੁਤ ਵੱਡੇ ਲੈਵਲ ਤੇ ਇੱਥੇ ਸੇਵਾ ਕਰ ਰਹੇ ਨੇ। ਸੋ ਵੇਖ ਰਹੇ ਸੀਗੇ ਰੋਜ਼, ਤੇ ਅੱਜ ਇਹਨਾਂ ਨਾਲ ਫਿਰ ਸਵੇਰੇ ਤਾਲਮੇਲ ਬਣਿਆ। ਸੋ ਬਹੁਤ ਇਹਦੇ ਜਿੱਦਣ ਦੇ ਸਿਚੁਏਸ਼ਨ ਬਣੀ ਆ, ਨੈਕਸਟ ਡੇ ਤੋਂ ਹੀ ਭਾਜੀ ਹੋਣੀ ਇੱਥੇ ਨੇ ਬਰਕਰਾਰ ਤੋਂ ਬਹੁਤ ਸੇਵਾ ਕਰ ਰਹੇ ਨੇ। ਸੋ ਅਸੀਂ ਵੀ ਆਪਣੀ ਹੈਸੀਅਤ ਦੇ ਮੁਤਾਬਿਕ ਜੋ ਵੀ ਟੈਲੀਫੋਨ ਭੇਟਾ ਉਹ ਜ਼ਰੂਰ ਕਰਾਂਗੇ ਸੇਵਾ।
ਬਾਈ, ਹੁਣ ਨਾ ਬਹੁਤ ਸਾਰੀਆਂ ਗੱਲਾਂ ਚੱਲ ਰਹੀਆਂ ਨੇ ਕਿ ਹੁਣ ਸਾਰੇ ਪਾਸਿਓਂ ਸਮੱਗਰੀ ਵੀ ਆ ਰਹੀ ਆ, ਸੇਵਾ ਵੀ ਆ ਰਹੀ ਆ, ਸਾਰਾ ਕੁਝ ਹੋ ਰਿਹਾ, ਲੇਕਿਨ ਜਦੋਂ ਪਾਣੀ ਦਾ ਪੱਧਰ ਘਟਣਾ ਉਦੋਂ ਵੀ ਬਹੁਤ ਜ਼ਿਆਦਾ ਲੋੜ ਪੈਣੀ। ਇਹ ਪਿੰਡਾਂ ਵਾਲੇ ਲੋਕ ਵੀ ਇਹ ਗੱਲ ਨੂੰ ਮੰਨ ਰਹੇ।
ਜੀ ਜੀ, ਇਹ ਨਾ ਆਪਣਾ ਲੋੜ ਆ ਵੀ ਇਹ ਕੁਝ ਸੇਵਾ ਮੈਨੂੰ ਲੱਗਦਾ ਵੀ ਚੱਲੂਗੀ ਅਜੇ ਸਾਲ ਛੇ ਮਹੀਨੇ ਨਾ, ਤੇ ਇਹ ਸਾਰਿਆਂ ਨੂੰ ਰਲ ਕੇ ਹੰਬਲਾ ਮਾਰਨਾ ਪੈਣਾ ਵੀ ਜਿਹੜੇ ਹੁਣ ਸੇਵਾ ਕਰ ਰਹੇ ਨੇ ਵਧੀਆ ਗੱਲ ਹੈ, ਤੇ ਆਉਣ ਵਾਲੇ ਸਮੇਂ 'ਚ ਵੀ ਨਾਲ ਖੜਨਾ ਪੈਣਾ, ਕਿਉਂਕਿ ਜ਼ਮੀਨਾਂ ਪੱਧਰੀਆਂ ਕਰਨੀਆਂ, ਮੰਨ ਲਓ ਗਾਰ ਕਿੰਨੀ ਕਿੰਨੀ ਚੜ੍ਹ ਜੂਗੀ, ਉੱਤੇ ਰੇਤ ਚੜ੍ਹ ਜੂਗੀ, ਸੋ ਉਹ ਬਹੁਤ ਟਰੈਕਟਰਾਂ ਤੇ ਤੇਲ ਦੀ ਡੀਜ਼ਲ ਦੀ ਖਪਤ ਬਹੁਤ ਵੱਡੇ ਲੈਵਲ ਤੇ ਹੋਊਗੀ। ਤੇ ਦੁਬਾਰਾ ਜਿੰਨਾ ਚਿਰ ਅਜੇ ਫਸਲਾਂ 'ਚ ਚੀਜ਼ਾਂ ਨਹੀਂ ਹੁੰਦੀਆਂ, ਓਨਾ ਚਿਰ ਅਜੇ ਵੱਡੇ ਲੈਵਲ ਤੇ ਰਹੂਗੀ ਸੇਵਾ।
ਮੰਨਾ ਬਾਈ ਵੀ ਨੇ, ਟਿੱਕਾ ਭਾਜੀ ਵੀ ਨੇ। ਭਾਜੀ, ਤੁਸੀਂ ਲਗਾਤਾਰ ਸੇਵਾ ਨਿਭਾ ਰਹੇ ਹੋ ਔਰ ਪਿੰਡਾਂ ਥਾਵਾਂ ਥਾਵਾਂ ਤੇ ਜਾ ਰਹੇ ਹੋ, ਕਿਉਂਕਿ ਬਹੁਤ ਸਾਰੇ ਘਰ ਅਸੀਂ ਵੀ ਕਈ ਪਿੰਡਾਂ ਜਾ ਕੇ ਆਏ ਜਿਨ੍ਹਾਂ ਦੇ ਘਰ ਢਹਿ ਕੇ ਮਿੱਟੀ ਹੋ ਚੁੱਕੇ ਨੇ, ਉੱਥੇ ਕਈ ਤਰ੍ਹਾਂ ਦੀਆਂ ਬਿਮਾਰੀਆਂ ਜਨਮ ਲੈ ਰਹੀਆਂ ਨੇ ਤੇ ਬਹੁਤ ਸਾਰੇ ਐਨਜੀਓ ਮਦਦ ਕਰਨ ਦੀ ਕੋਸ਼ਿਸ਼ ਵੀ ਕਰ ਰਹੇ ਨੇ, ਪਰ ਕਈ ਐਸੇ ਘਰ ਨੇ ਹਾਲੇ ਵੀ ਜਿੱਥੋਂ ਤੱਕ ਪਹੁੰਚ ਨਹੀਂ ਹੋ ਪਾ ਰਹੀ।
ਦੇਖੋ, ਜਿਹੜੇ ਜਿਹੜੇ ਲੋਕ ਵੀ ਮਦਦ ਕਰ ਰਹੇ ਨੇ, ਮੈਂ ਦਿਲ ਦੀਆਂ ਗਹਿਰਾਈਆਂ ਤੋਂ ਉਹਨਾਂ ਦਾ ਧੰਨਵਾਦ ਕਰਦਾ। ਔਰ ਮੈਂ ਅਕਸਰ ਇੱਕ ਗੱਲ ਕਹਿੰਦਾ ਕਿ ਜ਼ਰੂਰੀ ਜਿਹੜੀ ਮਦਦ ਹੈ ਨਾ ਕਿਸੇ ਦੀ, ਉਹ ਪੈਸੇ ਨਾਲ ਨਹੀਂ ਕੀਤੀ ਜਾ ਸਕਦੀ, ਹੈ ਨਾ। ਤੁਸੀਂ ਕਿਸੇ ਦੇ ਨਾਲ ਖੜੇ ਹੋ ਜਾਓ, ਉਹ ਵੀ ਬੜੀ ਵੱਡੀ ਮਦਦ ਹੈ। ਤੁਸੀਂ ਕਿਸੇ ਨੂੰ ਹੌਸਲਾ ਦੇ ਦਿਓ ਦਿਲ ਨਾਲ, ਉਹ ਵੀ ਬੜੀ ਵੱਡੀ ਮਦਦ ਹੈ। ਤੁਸੀਂ ਕਿਸੇ ਦੀ ਆਵਾਜ਼ ਹੀ ਬੁਲੰਦ ਕਰ ਦਿਓ ਵੀ ਇਹਦੀ ਮੁਸ਼ਕਲ ਹੈ, ਇਹਨੂੰ ਹੱਲ ਕਰ ਦਿਓ, ਉਹ ਵੀ ਬੜੀ ਵੱਡੀ ਮਦਦ ਹੈ। ਮਤਲਬ ਜਿਸ ਤਰੀਕੇ ਵੀ ਤੁਸੀਂ ਆਪਦੇ ਸਮਾਜ ਨਾਲ, ਆਪਦੇ ਪੰਜਾਬ ਨਾਲ ਖਲੋ ਸਕਦੇ ਹੋ, ਉਹ ਤੁਹਾਨੂੰ ਖਲੋਣਾ ਚਾਹੀਦਾ। ਔਰ ਤੁਸੀਂ ਇੱਥੇ ਬਹੁਤ ਸਾਰੇ ਲੋਕ ਦੇਖੋ ਵਲੰਟੀਅਰ ਕਿਵੇਂ ਲੱਗੇ ਨੇ ਆਪਸ ਦੇ ਵਿੱਚ ਹੀ ਇੱਕ ਦੂਜੇ ਦੀ। ਇੱਥੇ ਮੈਂ ਤੁਹਾਨੂੰ ਉਹ ਐਗਜ਼ਾਮਪਲ ਦਿੰਨਾ ਕਿ ਇੱਕ ਬੱਚਾ ਉਹਦਾ ਆਪਣਾ ਹੀ ਘਰ ਚੋਰਿਆ, ਇੱਥੇ ਰਾਜਨ ਹੋਣਾ ਖੜਾ, ਮਤਲਬ ਆਪਣਾ ਘਰ ਉਹਦਾ ਚੋਂਦਾ ਪਿਆ, ਪਰਾਤਾਂ ਰੱਖੀਆਂ ਮਾਂ ਨੇ ਥੱਲੇ, ਤਰਪਾਲਾਂ ਪਾਈਆਂ ਨੇ, ਤੇ ਜੇ ਕੋਈ ਮੰਗਣ ਆਉਂਦਾ ਉਹ ਵੀ ਲਾਹ ਕੇ ਦੇ ਦਿੰਦਾ ਉਹਨੂੰ ਵੀ ਤੂੰ ਲੈ ਜਾ।
ਹਨਾ। ਇੱਕ ਇੱਥੇ ਬੱਚਾ ਸਾਡੇ ਨਾਲ ਰੋਬਿਨ ਹੈ, ਮਦਰ ਉਹਦੇ ਕਿੰਨੇ ਦਿਨਾਂ ਤੋਂ ਹਸਪਤਾਲ ਨੇ, ਕੱਲ ਸੀਰੀਅਸ ਹੋ ਗਏ, ਰਾਤੀ ਮੇਰੇ ਕੋਲ ਰੋਂਦਾ ਸੀਗਾ। ਚਲੋ ਮੈਂ ਵੀ ਡਾਕਟਰ ਨਾਲ ਗੱਲ ਕੀਤੀ। ਇਹੋ ਜਿਹੇ ਲੋਕ ਵੀ ਸੇਵਾ ਭਾਵਨਾ ਵਾਲੇ ਹੈਗੇ ਨੇ। ਔਰ ਅੱਜ ਮੈਂ ਬਹੁਤ ਮਤਲਬ ਸ਼ੁਕਰਗੁਜ਼ਾਰ ਹਾਂ ਭਾਜੀ ਦੀਦਾਰ ਗਿੱਲ ਆਏ ਨੇ ਤੇ ਮਤਲਬ ਮਨ ਬੜਾ ਭਾਵੁਕ ਜਿਹਾ ਹੈ, ਮਤਲਬ ਬਾਰ-ਬਾਰ ਚਲੋ ਰੋਣਾ ਵੀ ਨਹੀਂ ਚੰਗਾ ਲੱਗਦਾ ਵੀ ਅਥਰੂ ਆਉਣੇ ਨਹੀਂ ਚਾਹੀਦੇ, ਚਲੋ ਹੌਸਲੇ 'ਚ ਰਹਿਣਾ ਚਾਹੀਦਾ ਵਾ। ਔਰ ਅਕਸਰ ਜਦੋਂ ਮਨ ਉਦਾਸ ਹੋਵੇ ਤੇ ਮੈਂ ਇਹਨਾਂ ਦੀਆਂ ਰੀਲਾਂ ਵੇਖਦਾ ਰਹਿੰਦਾ ਵੀ ਚਲੋ ਕਿਤੇ ਮਨ ਨੂੰ ਖੁਸ਼ੀ ਤੇ ਮਿਲਦੀ ਹੈ ਨਾ, ਹਾਸੇ ਮਜ਼ਾਕ ਵਾਲੀਆਂ ਗੱਲਾਂ ਕਿਤੇ ਜੀਵਨ 'ਚ ਰਹਿ ਹੀ ਨਹੀਂ ਗਈਆਂ। ਅੱਜ ਇਹ ਇੱਥੇ ਚੱਲ ਕੇ ਆਏ ਨੇ, ਮਤਲਬ ਇਹਨਾਂ ਦਾ ਇੱਕ ਇੱਕ ਕਦਮ ਜਿਹੜਾ ਉਹ ਲੇਖੇ ਆ, ਸਾਡੇ ਸਿਰ ਮੱਥੇ ਆ। ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ। ਔਰ ਕਿੰਨੀ ਦੁਨੀਆ ਇਹਨਾਂ ਨੂੰ ਫੋਲੋ ਕਰਦੀ ਹੈ। ਇਹ ਇੱਕ ਮੈਸੇਜ ਹੁੰਦਾ ਕਲਾਕਾਰ ਦਾ ਕਿ ਜਦੋਂ ਆਏ ਹੋ, ਜਦੋਂ ਉਹਦੇ ਬਹੁਤ ਸਾਰੇ ਫਾਲੋਅਰਸ ਹੁੰਦੇ ਨੇ, ਉਹਨੂੰ ਵੇਖਣ ਵਾਲੇ ਲੋਕ ਹੁੰਦੇ ਨੇ, ਉਹਨੂੰ ਸੁਣਨ ਵਾਲੇ ਲੋਕ ਹੁੰਦੇ ਨੇ। ਮੈਂ ਦੀਦਾਰ ਭਾਈ ਨੂੰ ਹੱਸਦੇ ਹੀ ਵੇਖਿਆ ਜਦੋਂ ਵੇਖਿਆ ਰੀਲਾਂ ਦੇ ਵਿੱਚ, ਤੇ ਮੈਂ ਕਿਹਾ ਵੀ ਜਦੋਂ ਹੁਣ ਇਹ ਆਪਣਾ ਦਰਦ ਇੱਥੇ ਇਹਨਾਂ ਜਿਸ ਤਰੀਕੇ ਬਿਆਨ ਕੀਤਾ ਵੀ ਯਾਰ ਜੋ ਸਮਾਜ ਦੇ ਵਿੱਚ ਲੋੜ ਹੈ, ਅੱਗੋਂ ਵੀ ਬਹੁਤ ਵੱਡੀ ਲੋੜ ਰਹਿਣੀ ਹੈ, ਤੇ ਲੋਕਾਂ ਨੇ ਇਹਨਾਂ ਦਾ ਦੂਜਾ ਰੂਪ ਵੀ ਵੇਖਣਾ ਵੀ ਯਾਰ ਇਸ ਤਰੀਕੇ ਲੋਕ, ਬਹੁਤ ਸਾਰੇ ਲੋਕ ਇਹਨਾਂ ਨੂੰ ਸੁਣਨਗੇ, ਇਹਨਾਂ ਨੂੰ ਵੇਖ ਕੇ ਅੱਗੇ ਆਉਣਗੇ। ਔਰ ਦੂਜੀ ਚੀਜ਼ ਅਸੀਂ, ਮੇਰੀ ਇੱਕ ਆਦਤ ਹੈ, ਜਦੋਂ ਕੋਵਿਡ ਆਇਆ ਸੀ ਨਾ, ਤੇਈ ਮਾਰਚ ਨੂੰ ਲੋਕਡਾਊਨ ਹੋਇਆ ਸੀਗਾ, ਮੈਂ ਬਾਈ ਮਾਰਚ ਨੂੰ ਹੀ ਇੱਕ ਹੈਲਪਲਾਈਨ ਨੰਬਰ ਜਾਰੀ ਕਰ ਦਿੱਤੇ ਸੀ ਛੇ, ਔਰ ਮੰਨੋਗੇ ਉਹਦੇ ਉੱਤੇ ਦੋ ਦੋ ਚਾਰ ਚਾਰ ਪੰਜ ਪੰਜ ਹਜ਼ਾਰ ਕਾਲ ਸੀਗੀ ਡੇਲੀ ਵੀ ਯਾਰ ਕੋਈ ਰੋਟੀ ਤੋਂ ਨਹੀਂ ਮਰਨ ਦਿੰਦੇ ਕਿਸੇ ਨੂੰ। ਬਹੁਤ ਮਤਲਬ ਵੱਡੇ ਪੱਧਰ ਦੇ ਉੱਤੇ ਉਹ ਵੀ ਚਲਾਇਆ ਗਿਆ ਸੀਗਾ। ਉਸੇ ਤਰੀਕੇ ਜਿਸ ਦਿਨ ਇਹ ਹੜ੍ਹ ਆਏ ਸੀ, ਉਸ ਦਿਨ ਮੈਂ ਹੈਗਾ ਨਹੀਂ ਸੀ ਇੱਥੇ, ਮੈਂ ਬਾਹਰ ਜਾਣਾ ਸੀਗਾ ਸਿੰਗਾਪੁਰ, ਤੇ ਮੈਂ ਦਿੱਲੀੋਂ ਹੀ ਵਾਪਸ ਮਤਲਬ ਇੱਥੇ ਆ ਗਿਆ ਵੀ ਨਹੀਂ ਯਾਰ ਉਸ ਤਰ੍ਹਾਂ ਤੇ ਆਪਾਂ ਕਹਿੰਦੇ ਬੜੇ ਪੰਜਾਬ ਦੇ ਪੁੱਤ ਆ, ਸਕੇ ਆ, ਤੇ ਬੰਦੇ ਸਾਡੇ ਡੁੱਬਣ ਡਏ ਨੇ ਤੇ ਜਾ ਕੀ ਕਰਾਂਗੇ। ਔਰ ਮੈਂ ਉਹਨਾਂ ਲੋਕਾਂ ਦੀ ਵੀ ਬਹੁਤ ਮਤਲਬ ਕਦਰ ਕਰਦਾ, ਮੈਨੂੰ ਬਹੁਤ ਸਾਰਾ ਪਿਆਰ ਪੰਜਾਬ ਨੇ ਦਿੱਤਾ ਮੈਨੂੰ। ਉਧਰ ਉਧਰੋਂ ਵੀ ਮੈਸੇਜ ਆਉਂਦੇ ਨੇ, ਤੁਸੀਂ ਦੂਜੇ ਪਾਸੇ ਤੁਸੀਂ ਚੱਲ ਜਾਓ, ਹੋਰ ਗੁਰਦਾਸਪੁਰ ਦੇ ਵਿੱਚ, ਸੁਲਤਾਨਪੁਰ ਲੋਧੀ ਵੱਲ। ਪਰ ਮੈਂ ਇੱਕ ਗੱਲ ਕਹਿੰਦਾ ਵੀ ਜੇ ਆਪਦਾ ਘਰ ਨਹੀਂ ਸਾਂਭਿਆ ਗਿਆ ਤਾਂ ਫਿਰ ਬਾਹਰਲੀਆਂ ਥਾਵਾਂ ਤੇ ਤੁਰੇ ਫਿਰਨ ਦਾ ਕੀ ਫਾਇਦਾ ਵਾ। ਬਹੁਤ ਬੁਰੇ ਹਾਲਾਤ ਨੇ। ਅੱਜ ਅਸੀਂ ਪਿੰਡਾਂ 'ਚ ਗਏ ਸੀਗੇ, ਅਸੀਂ ਨਾ ਫੀਡ ਦੇਣੀ ਸ਼ੁਰੂ ਕੀਤੀ, ਇੱਥੇ ਬਲਕ 'ਚ ਲੋਕੀ ਲਿਖਾਈ ਜਾਂਦੇ ਨੇ, ਰੋਜ਼-ਰੋਜ਼ ਲਈ ਜਾਂਦੇ ਨੇ। ਹੁਣ ਅਸੀਂ ਇੱਕ ਤੁਹਾਡੇ ਰਾਹੀਂ ਵੀ ਮੈਸੇਜ ਦੇਣਾ ਕਿ ਦੇਣ ਵਾਲੇ ਵੀ ਬਹੁਤ ਨੇ ਤੇ ਲੈਣ ਵਾਲੇ ਵੀ ਬਹੁਤ ਨੇ, ਹਨਾ। ਮੈਂ ਭਾਜੀ ਨੂੰ ਵੀ ਕਹੂੰਗਾ ਇਹ ਮੈਸੇਜ ਦੇਣ। ਹੁਣ ਅੱਗੋਂ ਪਸ਼ੂਆਂ ਦਾ ਚਾਰਾ, ਮਤਲਬ ਇਹੋ ਜਿਹੀਆਂ ਚੀਜ਼ਾਂ ਦੀ ਲੋੜ ਹੈ, ਜਿੰਨਾ ਚਿਰ ਲੀਹ ਤੇ ਨਹੀਂ ਆਉਂਦੀ ਮੁੜ ਕੇ ਜੱਟ ਜ਼ਿਮੀਂਦਾਰ ਨੇ ਉਹਨਾਂ ਆਪ ਹੀ ਆਪਣਾ ਸਾਰ ਲੈਣਾ। ਔਰ ਇੱਕ ਇਹ ਬੜਾ ਵੱਡਾ ਭੁਲੇਖਾ ਹੁੰਦਾ ਵੀ ਬਹੁਤ ਸਾਰਾ, ਜਿਵੇਂ ਤੁਸੀਂ ਵੀ ਆਉਂਦੇ ਆ ਕਿ ਰਾਸ਼ਨ ਆ ਗਿਆ, ਵਿਖਾਵਾ ਵੀ ਕਈ ਥਾਂ ਤੇ ਬਹੁਤ ਲੱਗਦਾ ਔਰ ਦੁਨੀਆ ਨੂੰ ਦੇਖਣ ਵਾਲਿਆਂ ਨੂੰ ਲੱਗਦਾ ਵੀ ਬਹੁਤ ਚਲੇ ਗਿਆ, ਲੋਕ ਦੋ ਦੋ ਚਾਰ ਚਾਰ ਵਾਰੀ ਰਾਸ਼ਨ ਲੈ ਰਹੇ ਨੇ। ਤੇ ਮੈਂ ਇੱਕ ਗੱਲ ਕਹਿੰਦਾ ਵੀ ਯਾਰ ਉਹਦੇ ਨਾਲ ਉਹਦੀ ਜ਼ਿੰਦਗੀ ਲੰਘ ਜਾਣੀ ਆ, ਲੈ ਜੇ ਫਿਰ ਕੀ ਆ, ਹਨਾ। ਆਪਾਂ ਉਹਨਾਂ ਨੂੰ ਗਾਲਾਂ ਕੱਢੀ ਜਾਂਦੇ ਆ, ਡਾਕੂ ਨੇ, ਪੈ ਗਏ ਨੇ, ਲਟੇਰੇ ਨੇ। ਆਟਾ ਜੇ ਕਿਸੇ ਨੂੰ ਚਾਰ ਕਿਲੋ ਦਾ ਪੰਜ ਕਿਲੋ ਮਿਲਦਾ ਤੇ ਉਹ ਵੀਹ ਕਿਲੋ ਲੈ ਜਾਊਗਾ, ਉਹਦੇ ਨਾਲ ਉਹਦਾ ਜੀਵਨ ਨਿਕਲ ਜਾਣਾ, ਫਿਰ ਕੀ ਹੈ ਯਾਰ। ਇਹ ਕੋਵਿਡ 'ਚ ਵੀ ਚੱਲਦਾ ਸੀ, ਹੁਣ ਵੀ ਚੱਲਦਾ, ਕਿਉਂਕਿ ਗਰੀਬ ਬੰਦਾ ਇਕੱਠਾ ਪਤਾ ਕਿਉਂ ਕਰਦਾ, ਉਹਨੂੰ ਆਪਣੇ ਇਨਸਿਕਿਉਰਿਟੀ ਹੁੰਦੀ, ਉਹਨੂੰ ਲੱਗਦਾ ਅੱਗੋਂ ਆਉਣਾ ਹੀ ਨਹੀਂ, ਅੱਗੋਂ ਮਿਲਣਾ ਹੀ ਨਹੀਂ। ਔਰ ਜਦੋਂ ਪਾਣੀ ਉਤਰ ਗਿਆ ਤੁਸੀਂ ਵੇਖਿਓ ਅੱਧੇ ਤੋਂ ਮਤਲਬ ਪਚੱਤਰ ਪਰਸੈਂਟ ਲੋਕ ਚਲੇ ਜਾਣਗੇ ਇੱਥੋਂ, ਹਨਾ। ਮੈਂ ਇਹ ਕਹਿੰਦਾ ਕਿ ਜਿੰਨਾ ਪੰਜਾਬ ਨੇ ਇਹਨਾਂ ਲੋਕਾਂ ਲਈ ਦਰਦ ਵਿਖਾਇਆ, ਉਹ ਦਰਦ ਜਿਹੜਾ ਅਗਲਾ ਵੀ ਮਹੀਨਾ ਰਵੇ। ਮੈਨੂੰ ਬਹੁਤ ਸਾਰੇ ਫੋਨ ਆਉਂਦੇ ਨੇ ਕਿ ਅਸੀਂ ਦਸ ਲੱਖ ਲਾਉਣਾ, ਅਸੀਂ ਪੰਜ ਲੱਖ ਲਾਉਣਾ। ਮੈਂ ਇੱਕ ਅਸੂਲ ਬਣਾਇਆ ਕਿ ਪੈਸਾ ਨਹੀਂ ਲੈਣਾ ਯਾਰ, ਹਨਾ। ਅਸੀਂ ਪੈਸਾ ਵੀ ਨਹੀਂ ਲੈਂਦੇ ਔਰ ਦੂਜੀ ਵੱਡੀ ਚੀਜ਼ ਅਸੀਂ ਗੁਪਤ ਦਾਨ ਵੀ ਨਹੀਂ ਲੈਂਦੇ। ਤੁਸੀਂ ਕਹੋਗੇ ਵੀ ਭਾਜੀ ਆ ਬੋਰੀ ਦਿੱਤੀ, ਤੁਹਾਨੂੰ ਸਾਹਮਣੇ ਦੱਸਾਂਗੇ ਵੀ ਦਿੱਤੀ ਆ। ਅਸੀਂ ਚੁੱਪ ਚਪੀਤੇ ਵਾਲਾ ਕੰਮ ਹੀ ਨਹੀਂ ਕਰਦੇ ਕੋਈ ਵੀ। ਔਰ ਜਿਨ੍ਹਾਂ ਲੋਕਾਂ ਨੇ ਪੈਸਾ ਦੇਣ ਦੀਆਂ ਗੱਲਾਂ ਕੀਤੀਆਂ, ਉਹਨਾਂ ਨੂੰ ਮੈਂ ਰੋਕਿਆ ਕਿ ਯਾਰ ਰੁਕ ਜੋ, ਜਦੋਂ ਇਹ ਪਾਣੀ ਲੱਥਣਾ ਵਾ, ਇਸ ਤੋਂ ਬਦਤਰ ਹਾਲਾਤ ਨੇ ਇਸ ਇਲਾਕੇ ਦੇ।
ਰੇਤਾ ਬਹੁਤ ਚੜੀ।
ਰੇਤਾ ਚੜੀ ਹੈ। ਮੈਂ ਤੇ ਸਰਕਾਰ ਨੂੰ ਬੇਨਤੀ ਕਰਦਾ ਵੀ ਉਹ ਰੇਤਾ ਹੀ ਇੱਥੋਂ ਦੇ ਲੋਕਾਂ ਦੇ ਜਿਹੜੇ ਉਹ ਦੁਬਾਰਾ ਖੜੇ ਕਰਨ ਲਈ ਉਹਨਾਂ ਦੇ ਉੱਤੇ ਹੀ ਖਰਚ ਹੋਣੀ ਚਾਹੀਦੀ, ਉਹਨਾਂ ਨੂੰ ਲੱਗਣੀ ਚਾਹੀਦੀ ਹੈ। ਔਰ ਦੂਜੀ ਜਿਹੜੀ ਸੈਕੰਡਰੀ ਚੀਜ਼ ਹੈ, ਮੈਂ ਹੁਣ ਇਹ ਜਿੱਦਾਂ ਨੇ ਮਤਲਬ ਇਹਨਾਂ ਦਾ ਭਤੀਜਾ ਬੇਟਾ ਕਵੇ ਨਾ ਵੀ ਪਾਪਾ ਚਾਚਾ ਘਰ ਟੀਵੀ ਛਪੰਜਾ ਇੰਚ ਦਾ ਪਚੱਤਰ ਦਾ ਲੈ ਕੇ ਆਈਏ, ਇਹਨਾਂ ਦੂਜੀ ਵਾਰੀ ਸੋਚਣਾ ਇੰਨੇ ਨਾ ਕਹਿਣਾ ਚੱਲ ਪੁੱਤ ਬਹਿ ਗੱਡੀ ਦੇ ਵਿੱਚ। ਇਹਨਾਂ ਲੋਕਾਂ 'ਚ ਟੀਵੀ ਲਏ ਨੇ, ਵਾਸ਼ਿੰਗ ਮਸ਼ੀਨਾਂ ਲਈਆਂ ਨੇ, ਉਹ ਕਿਸ਼ਤਾਂ ਤੇ ਲਈਆਂ ਨੇ, ਹਨਾ, ਪੈਸੇ ਜੋੜ ਜੋੜ ਕੇ ਲਈਆਂ ਨੇ। ਇਹਨਾਂ ਦੀ ਜ਼ਿੰਦਗੀ ਪੰਜ ਪੰਜ ਸਾਲ ਪਿੱਛੇ ਚਲ ਗਈ ਆ। ਔਰ ਜਿਹੜੀਆਂ ਚੀਜ਼ਾਂ ਨਜ਼ਰ ਨਹੀਂ ਨਾ ਆ ਰਹੀਆਂ, ਉਹ ਪਾਣੀ 'ਚ ਡੁੱਬੀਆਂ ਪਈਆਂ ਨੇ। ਉਹ ਡੁੱਬਿਆ ਕੀ ਕੀ ਹੈ? ਇਹਨਾਂ ਲੋਕਾਂ ਦੀਆਂ ਕਿਸ਼ਤਾਂ ਟੁੱਟਣੀਆਂ ਨੇ। ਤੁਸੀਂ ਮੈਂ ਸਮਝਦੇ ਇਹਨਾਂ ਦਾ ਸਿੱਬਲ ਖਰਾਬ ਹੋਣਾ, ਇਹਨਾਂ ਨੂੰ ਕਿਸ਼ਤਾਂ ਤੇ ਚੀਜ਼ ਨਹੀਂ ਦੇਣੀ ਦੁਬਾਰਾ ਕਿਸੇ ਨੇ। ਇਹ ਮੁਸ਼ਕਲਾਂ ਕਿਸੇ ਨੂੰ ਨਜ਼ਰ ਨਹੀਂ ਆ ਰਹੀਆਂ। ਇੱਥੇ ਇੱਕ ਬੱਚਾ ਸਾਡੇ ਕੋਲ ਨਰਿੰਦਰ ਆ, ਕਿੱਥੇ ਆ ਉਹ? ਆ ਖੜਾ ਹੈ ਭਾਜੀ। ਪੰਜੀ ਕਿੱਲੇ ਪੈਲੀ ਰੁੜ ਗਈ ਆ, ਠੇਕੇ ਤੇ ਲਈ ਸੀ, ਨੌ ਡੰਗਰ ਸੀ, ਪੰਜ ਰੁੜ ਗਏ ਆ ਤੇ ਚਾਰ ਜਿਹੜੇ ਬਚੇ ਸੀ ਉਹ ਵੀ ਮਰ ਗਏ ਆ, ਹਨਾ। ਮਤਲਬ ਇਹ ਇਹ ਕਿੱਥੋਂ ਦਿਸਣਾ ਹੈ, ਮਤਲਬ ਕਿੱਥੋਂ ਨਜ਼ਰ ਆਉਣਾ? ਇਸ ਤੋਂ ਬਾਅਦ ਇੱਥੇ ਬਿਮਾਰੀਆਂ ਫੈਲਣੀਆਂ, ਪੰਛੀ ਜਾਨਵਰ ਰੁੜ ਕੇ ਆਏ ਨੇ ਪਾਣੀ ਦੇ ਵਿੱਚ, ਹਨਾ, ਉਹਨੂੰ ਠੀਕ ਕਰਦਿਆਂ ਟਾਈਮ ਲੱਗਣਾ। ਇਹਨਾਂ ਸਾਰੀਆਂ ਚੀਜ਼ਾਂ ਦੇ ਉੱਤੇ ਪੰਜਾਬੀਆਂ ਨੂੰ ਜਿਹੜੀ ਆਪਣੀ ਦਇਆ ਦ੍ਰਿਸ਼ਟੀ ਵਿਖਾਉਣੀ ਪੈਣੀ ਆ। ਔਰ ਬਾਹਰੋਂ ਜਿਹੜੇ ਮੈਨੂੰ ਮੈਸੇਜ ਆਉਂਦੇ ਨੇ, ਮੈਂ ਉਹਨਾਂ ਨੂੰ ਬੇਨਤੀ ਕਰਨੀ ਚਾਹੁੰਦਾ, ਤੁਹਾਡੇ ਭਲੀ ਭਾਂਤ ਮੈਂ ਨਾਂ ਨੋਟ ਕਰ ਲਏ ਨੇ, ਤੁਹਾਡੇ ਨੰਬਰ ਨੋਟ ਕਰ ਲਏ ਨੇ, ਤੁਹਾਡਾ ਮੈਂ ਮਤਲਬ ਸ਼ਰਧਾ ਨੋਟ ਕਰ ਲਈ ਹੈ ਕਿ ਤੁਸੀਂ ਕਰਨਾ ਕੀ ਚਾਹੁੰਦੇ ਹੋ। ਅਸੀਂ ਕੀ ਕਰਨਾ ਕਿ ਮੰਨ ਲਓ ਕੋਈ ਲੋੜਵੰਦ ਹੈ, ਦੋ ਜਿੰਨੀ ਇਹਦਾ ਨੁਕਸਾਨ ਹੈ ਉਨੀ ਭਰਪਾਈ ਤਾਂ ਕੋਈ ਕਰ ਹੀ ਨਹੀਂ ਨਾ ਸਕਦਾ। ਅਸੀਂ ਇਹ ਕੋਸ਼ਿਸ਼ ਕਰਦੇ ਹਾਂ, ਮੇਰਾ ਇੱਕ ਤਰੀਕਾ ਆਪਣਾ ਹੁੰਦਾ ਕੰਮ ਕਰਨ ਦਾ ਕਿ ਜੇ ਕਿਸੇ ਨੇ ਦੋ ਲੱਖ ਰੁਪਏ ਦੀ ਮਦਦ ਕਰਨੀ ਹੈ ਤੇ ਉਹ ਦੋ ਲੱਖ ਰੁਪਈਆ ਹਜ਼ਾਰ ਬੰਦੇ ਬੰਦੇ ਦੇ ਵਿੱਚ ਸੌ ਬੰਦੇ 'ਚ ਵੰਡਣ ਨਾਲੋਂ ਉਹਨੂੰ ਕੀ ਮਿਲਣਾ ਦੋ ਦੋ ਹਜ਼ਾਰ ਰੁਪਈਆ, ਦੋ ਦੋ ਸੌ ਰੁਪਈਆ ਜੇ ਮਤਲਬ ਵੰਡਾਂਗੇ, ਉਹਦੀ ਇੱਕ ਦੀ ਮਦਦ ਕਰ ਦਿੱਤੀ ਜਾਵੇ ਲੱਖ ਦੋ ਲੱਖ ਰੁਪਈਏ ਦੀ, ਤੇ ਉਹਦੀ ਜ਼ਿੰਦਗੀ ਤੇ ਤੁਰ ਪਵੇ ਨਾ ਯਾਰ। ਨਾ ਉਹ ਹਜ਼ਾਰ ਹਜ਼ਾਰ ਦਿੱਤਾ ਕਿਸੇ ਦੇ ਕੰਮ ਆਉਂਦਾ ਤੇ ਨਾ ਮਤਲਬ ਪਤਾ ਲੱਗਣਾ ਵਾ। ਉਹਨਾਂ ਲੋਕਾਂ ਨੂੰ ਮੈਂ ਕਿਹਾ ਕਿ ਤੁਹਾਡੇ ਰਾਬਤੇ ਕਰਾ ਦਿਆਂਗੇ ਅਸੀਂ। ਜਿਸ ਤਰ੍ਹਾਂ ਇਹ ਲੋੜਵੰਦ ਅਸੀਂ ਤੁਹਾਨੂੰ ਦੱਸਿਆ ਇਹਦੀ ਕਿੰਨੀ ਮਦਦ ਕਰਨੀ ਚਾਹੁੰਦੇ ਹੋ ਤੁਸੀਂ, ਇਹਨੂੰ ਦੱਸ ਦਿਓ, ਇਹਦਾ ਸਿੱਧਾ ਤੁਹਾਨੂੰ ਕੰਟੈਕਟ ਤੇ ਸਿੱਧਾ ਹੀ ਇਹਦਾ ਕੋਈ ਸਕੈਨਰ ਹੋਊਗਾ, ਨਾ ਸਾਡਾ ਕੋਈ ਗੂਗਲ ਪੇ ਆ, ਨਾ ਸਾਡਾ ਕੋਈ ਸਕੈਨਰ ਆ। ਉਹਨਾਂ ਲੋਕਾਂ ਦੀ ਮਦਦ ਜਿਹੜੀ ਅਸੀਂ ਮਤਲਬ ਉਹ ਕਰਾਉਣ ਦੀ ਇਸ ਤਰੀਕੇ ਕੋਸ਼ਿਸ਼ ਕਰਾਂਗੇ। ਪਰ ਕਿਸੇ ਵੇਲੇ ਹੁੰਦਾ ਕਿ ਜਦੋਂ ਲੋਕ ਰੁੜ ਰਹੇ ਨੇ, ਲੋਕ ਦਿਸ ਰਹੇ ਨੇ, ਡੰਗਰ ਰੁੜ ਰਹੇ ਨੇ, ਲੋਕ ਪਾਣੀ ਦੇ ਵਿੱਚ ਫਿਰ ਰਹੇ ਨੇ, ਉਦੋਂ ਮਨ ਬੜਾ ਪਸੀਜਦਾ, ਜਿਵੇਂ ਮੈਂ ਵੀ ਬੜਾ ਭਾਵੁਕ ਹੋ ਗਿਆ ਸੀਗਾ, ਹਨਾ। ਜਦੋਂ ਪਾਣੀ ਲੱਥ ਗਿਆ, ਮਨ ਦੇ ਵਿੱਚੋਂ ਭਾਵੁਕਤਾ ਵੀ ਲੋਕਾਂ ਦੇ ਵਿੱਚੋਂ ਘਟਦੀ ਜਾਂਦੀ ਹੈ। ਮੈਂ ਉਹ ਕਹਿਣਾ ਚਾਹੁੰਦਾ ਕਿ ਉਹ ਭਾਵੁਕਤਾ ਦੁਬਾਰਾ ਪੰਜਾਬ ਪ੍ਰਤੀ ਜਗਾ ਕੇ ਰੱਖਿਓ। ਉਹਨਾਂ ਲੋਕਾਂ ਦੀ ਜ਼ਿੰਦਗੀ ਛੇ ਛੇ ਮਹੀਨੇ ਲੀਹ ਦੇ ਉੱਤੇ ਨਹੀਂ ਆਉਣੀ। ਦੂਜੀ ਚੀਜ਼, ਧੁੱਪਾਂ ਲੱਗ ਗਈਆਂ ਨੇ, ਸਲਾਬਾ ਚੜ ਗਿਆ ਸੀਗਾ, ਹੁਣ ਛੱਤਾਂ ਤੇ ਤਰੇੜਾਂ ਆਉਣੀਆਂ ਨੇ ਤੁਹਾਡੀਆਂ, ਲੈਂਟਰ ਡਿੱਗਣੇ ਨੇ। ਜਿਸ ਘਰ ਦੇ ਵਿੱਚ ਪੰਜ ਚਾਰ ਜੀ ਨੇ, ਜਦੋਂ ਥੱਲੇ ਉਹਦੇ ਬੱਚੇ ਪਾਣੀ ਚ ਹੁੰਦਾ, ਸਾਰਾ ਕੁਝ ਰਹਿੰਦਾ, ਉਹਨਾਂ ਦੀਆਂ ਛੱਤਾਂ ਬਦਲਣ ਦੀ ਲੋੜ ਪੈਣੀ ਹੈ। ਕੋਈ ਆਰਟਿਸਟ ਕਹਿ ਰਿਹਾ ਕਿ ਮੈਂ ਮਤਲਬ ਦੋ ਸੌ ਘਰ ਬਦਲ ਦੂੰਗਾ, ਕੋਈ ਚਾਰ ਸੌ ਘਰ ਬਦਲ ਦੂੰਗਾ। ਮੈਂ ਇੱਕ ਹੋਰ ਬੇਨਤੀ ਕਰਨਾ ਚਾਹੁੰਦਾ, ਜਿੰਦੇ ਸਾਡੇ ਪੰਜਾਬ ਦਾ ਮਾਣ ਨੇ, ਹਨਾ, ਮੈਂ ਉਹਨਾਂ ਨੂੰ ਕਹੂੰਗਾ ਜਿਹੜੇ ਜਿਹੜੇ ਸਾਡੇ ਪੰਜਾਬ ਦਾ ਨਾਂ ਰੌਸ਼ਨ ਕਰਦੇ ਨੇ, ਉਹ ਲੋਕ ਨਾ ਇੱਕ ਦਹਿਸ਼ਤ ਦੇ ਵਿੱਚ ਹੁੰਦੇ ਆ ਕਿ ਯਾਰ ਅਸੀਂ ਪਿੱਛੇ ਰਹਿ ਗਏ ਤੇ ਥੱਲੇ ਸਾਨੂੰ ਉਹ ਮਾਂ ਭੈਣਾਂ ਦੀਆਂ ਗਾਲਾਂ ਕੱਢਦੇ ਪੰਜਾਬੀ। ਯਾਰ ਤੁਸੀਂ ਉਹਨਾਂ ਨੂੰ ਕਹੋ ਆਪਦੀ ਸ਼ਰਧਾ ਨਾਲ ਮਦਦ ਕਰੋ, ਦਬਾਅ ਨਹੀਂ। ਇੱਕ ਵੱਖਰਾ ਟੈਰਰਿਜ਼ਮ ਚੱਲਦਾ ਇਹਨਾਂ ਲੋਕਾਂ ਦੇ ਉੱਤੇ ਜਿਹੜੇ ਵੱਡੇ ਆਰਟਿਸਟ ਨੇ, ਵੀ ਜੇ ਬੋਲੇ ਨਹੀਂ ਤੇ ਮਤਲਬ ਗਾਲਾਂ ਕੱਢਣ ਵਾਲਾ ਇੱਕ ਗਰੁੱਪ ਹੈ ਵੀ ਉਹ ਉਹਨਾਂ ਨੂੰ ਦੱਸ ਦਿੰਦਾ ਵੀ ਤੁਸੀਂ ਬਾਗੀ ਜੇ, ਤੁਸੀਂ ਗੱਦਾਰ ਜੇ, ਤੁਹਾਡੇ ਜਿੰਨੇ ਗੰਦੇ ਬੰਦੇ ਹੀ ਕੋਈ ਨਹੀਂ, ਪੰਜਾਬ ਤੋਂ ਹੀ ਕਮਾਉਂਦੇ ਜੇ, ਪੰਜਾਬ ਦਾ ਹੀ ਖਾਂਦੇ ਜੇ, ਮਤਲਬ ਪੰਜਾਬ ਤੋਂ ਹੀ ਮੁੱਖ ਮੋੜ ਲਿਆ। ਇਦਾਂ ਨਹੀਂ ਕਰਨਾ ਚਾਹੀਦਾ। ਬਹੁਤ ਸਾਰੇ ਮੈਂ ਆਰਟਿਸਟ, ਬਹੁਤ ਸਾਰੇ ਜਿਹੜੇ ਹੀਰੋ ਨੇ, ਬਹੁਤ ਸਾਰੇ ਜਿਹੜੇ ਮਤਲਬ ਸਟਾਰ ਨੇ ਸਾਡੇ, ਉਹ ਕਈ ਐਲਾਨ ਜਿਹੜੇ ਉਹ ਦਹਿਸ਼ਤ ਚ ਆ ਕੇ ਵੀ ਕਰ ਰਹੇ ਆ ਨਾ, ਮੈਂ ਪਿੱਛੇ ਨਾ ਰਹਿ ਜਾ। ਮੈਂ ਉਹਨਾਂ ਲੋਕਾਂ ਨੂੰ ਵੀ ਇੱਕ ਅਪੀਲ ਕੀਤੀ ਹੈ ਕਿ ਯਾਰ ਇਹ ਹੁਣ ਇੱਕ ਹੋੜ ਲੱਗੀ ਹੈ ਕਿ ਕਿਸੇ ਦੀ ਫੋਟੋ ਆ ਰਹੀ ਹੈ, ਕੋਈ ਆਪਦਾ ਪਾਰਟ ਪਲੇ ਕਰ ਰਿਹਾ ਤੇ ਮੈਂ ਵਿੱਚ ਉਹਦੇ ਕੁੱਦਣਾ, ਮੈਨੂੰ ਨਹੀਂ ਤੇ ਲੋਕ ਗਾਲਾਂ ਕੱਢੀ। ਇੱਕ ਦਿਨ ਦਾ ਵੀ ਸਾਹ ਨਹੀਂ ਨਾ ਖਾਂਦੇ ਲੋਕੀ, ਘੰਟਾ ਪਹਿਲਾਂ ਕੋਈ ਆਰਟਿਸਟ ਆ ਜਾਏ ਤੇ ਦੂਜੇ ਨੂੰ ਗਾਲਾਂ ਕੱਢਣੀਆਂ ਸ਼ੁਰੂ ਕਰ ਦਿੰਦੇ ਆ। ਮੈਂ ਉਹਨਾਂ ਨੂੰ ਬੇਨਤੀ ਕਰਦਾ ਕਿ ਪੰਜ ਦਸ ਦਿਨ ਬਾਅਦ ਤੁਹਾਡੀ ਜਿੰਨੀ ਸ਼ਰਧਾ, ਕੋਈ ਯਾਰ ਇਹੋ ਜਿਹਾ ਗੱਲ ਹੀ ਨਾ ਕਹੋ ਮੈਂ ਪਿੰਡ ਗੋਦ ਲੈਣਾ, ਮੈਂ ਹਜ਼ਾਰ ਘਰ ਗੋਦ ਲੈਣਾ। ਤੁਸੀਂ ਕਹੋ ਯਾਰ ਮੈਂ ਦਸ ਘਰ ਸਵਾਰੂੰਗਾ, ਇਹਨਾਂ ਦੀ ਜ਼ਿੰਮੇਵਾਰੀ ਮੇਰੀ ਹੈ, ਹਨਾ। ਇੱਕ ਘਰ ਦੇ ਉੱਤੇ ਮੈਂ ਸਮਝਦਾ ਸੀ, ਮੈਂ ਬਹੁਤ ਸਾਰੇ ਅੱਗੇ ਘਰ ਜਿਹੜੇ ਉਹ ਲੋਕਾਂ ਨੂੰ ਰੱਬ ਬਣਾ ਕੇ ਦਿੰਦਾ, ਮੇਰੀ ਕੀ ਔਕਾਤ ਹੈ ਤੇ ਮੇਰਾ ਤੇ ਆਪਣਾ ਵੀ ਹੋ ਸਕਦਾ ਜੇ ਉਹਦੀ ਨਿਗਾਹ ਨਾ ਸਵੱਲੀ ਹੋਵੇ ਤੇ। ਮਤਲਬ ਇੱਕ ਘਰ ਦੇ ਉੱਤੇ ਜੇ ਲੈਂਟਰ ਪਾਉਣਾ, ਇੱਕ ਕਮਰਾ ਪੈਣਾ, ਬਾਥਰੂਮ ਤੇ ਟਾਇਲਟ ਜਿਹੜਾ ਰਸੋਈ ਚਾਹੀਦੀ ਹੁੰਦੀ ਆ, ਤੇ ਸਾਢੇ ਤਿੰਨ ਚਾਰ ਲੱਖ ਰੁਪਈਏ ਦਾ ਖਰਚਾ ਆਉਂਦਾ। ਇਸ ਤਰੀਕੇ ਤੁਸੀਂ ਆਪਦੀ ਕਪੈਸਿਟੀ ਨਾਲ ਉਹਨਾਂ ਦੇ ਘਰ ਫੜ ਲਓ। ਘਰਾਂ ਦੇ ਵਿੱਚ ਵਾਸ਼ਿੰਗ ਮਸ਼ੀਨਾਂ ਨਹੀਂ ਹੈ, ਬੈੱਡ ਰੁੜ ਗਏ ਨੇ, ਬਿਸਤਰੇ ਮਤਲਬ ਸਿੱਲੇ ਹੋ ਗਏ ਨੇ ਲੋਕਾਂ ਕੋਲ, ਤਾਂ ਈਵਨ ਇੱਥੋਂ ਤੱਕ ਕੱਪੜੇ ਆ ਮੇਰੀ ਤੁਸੀਂ ਗੱਡੀ 'ਚ ਕਾਪੀਆਂ ਕਿਤਾਬਾਂ ਮੈਂ ਆਪਦਾ ਜਿਹੜਾ ਲਿਖਦਾ ਵਾਂ, ਜਿਹਨੂੰ ਜਿਹਨੂੰ ਜੋ ਜੋ ਸਮਾਨ ਜਾਣਾ ਉਹ ਸਲਾਬ ਜਾਂਦੀਆਂ ਯਾਰ, ਉਹਨਾਂ ਦੇ ਕੱਪੜੇ ਕਿੱਥੋਂ ਬਚੇ ਨੇ।
ਹਾਂ, ਕੱਪੜੇ ਪਾਉਣ ਲਈ ਵੀ ਨਹੀਂ ਹੈਗੇ ਕਈਆਂ ਤੋਂ।
ਮਤਲਬ ਜਿਸ ਤਰੀਕੇ ਦੀ ਵੀ ਤੁਸੀਂ ਸੇਵਾ ਨਿਭਾਉਣੀ ਚਾਹੁੰਦੇ ਹੋ ਉਹ ਉਹ ਨਿਭਾਈ ਜਾਣੀ ਚਾਹੀਦੀ ਹੈ।
ਇਹਨਾਂ ਦਾ ਨੰਬਰ ਬਾਈ ਤੁਸੀਂ ਆਪਣਾ ਬੋਲ ਦਿਓ ਜਿੱਥੇ ਤੁਹਾਡਾ ਸਕੈਨਰ ਚੱਲਦਾ, ਅਸੀਂ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਾਵਾਂਗੇ।
ਸਾਡੀ ਸਾਡੇ ਮਿੱਤਰ ਆ ਜਿੰਨੇ ਸਾਡੀ ਟੀਮ ਆ ਹਨਾ, ਵੀ ਅਸੀਂ ਜਿੱਦਾਂ ਮੰਨਾ ਭਾਈ ਨੇ ਦੱਸਿਆ ਵੀ ਵੀਰੇ ਦਾ ਬਹੁਤ ਨੁਕਸਾਨ ਹੋ ਗਿਆ, ਸੋ ਅਸੀਂ ਆਪਣੀ ਟੀਮ ਵੱਲੋਂ ਇੱਕ ਮੱਝ ਹੈ ਜਿਹੜੀ ਉਹ ਬਾਈ ਨੂੰ ਲੱਖ ਦੀ ਆਵੇ, ਸਵਾ ਲੱਖ ਦੀ ਆਵੇ, ਉਹ ਇਹਨਾਂ ਨੂੰ ਅਸੀਂ ਸਾਡੀ ਟੀਮ ਵੱਲੋਂ ਅਸੀਂ ਲੈ ਕੇ ਦੇਵਾਂਗੇ।
ਤਾਂ ਦੀਦਾਰ ਗਿੱਲ ਬਾਈ ਹੁਣਾਂ ਨੇ ਇੱਥੇ ਖੜੇ ਖੜੇ ਹੀ ਜੋ ਇਹਨਾਂ ਦੀ ਮਤਲਬ ਜਿਹੜਾ ਇਹਨਾਂ ਨੂੰ ਮੱਝ ਜਿਹੜੀ ਆ ਉਹ ਇਹਨਾਂ ਨੂੰ ਲੈ ਲੈ ਕੇ ਦਿੱਤੀ ਜਾਊਗੀ, ਬਾਈ ਹੁਣਾਂ ਨੇ ਕਿਹਾ। ਜੀ ਭਾਜੀ।
ਮੈਂ ਦੀਦਾਰ ਹੋਣੀ ਇੱਥੇ ਆਏ ਸੀਗੇ, ਮਤਲਬ ਆਪ ਪਿੰਡਾਂ ਦਾ ਗੇੜਾ ਕੱਢਦੇ ਫਿਰਦੇ ਸੀ ਤੇ ਮੈਂ ਉਹਨਾਂ ਨੂੰ ਰਿਕੁਐਸਟ ਕੀਤੀ ਕਿ ਬਾਈ ਜੀ ਆਓ ਸਾਡੇ ਨਾਲ, ਅਸੀਂ ਤੁਹਾਡੇ ਹੱਥੀਂ ਕੋਈ ਸਮਾਨ ਵੰਡਾਉਣਾ ਚਾਹੁੰਦੇ ਹਾਂ। ਔਰ ਜਿਸ ਤਰੀਕੇ ਦੇਖੋ ਯਾਰ ਇਹ ਅਗਲੇ ਦੀ ਕਦਰ ਕਰਨੀ ਚਾਹੀਦੀ ਹੈ, ਹਨਾ। ਉਹਨਾਂ ਨੇ ਹਾਲਾਤ ਸੁਣੇ, ਹਵਾ 'ਚ ਤੁਰੇ ਫਿਰੀਏ ਤੇ ਆਪਾਂ ਨੂੰ ਜਿੰਨਾ ਚਿਰ ਕੋਈ ਦੱਸੇ ਹੀ ਨਾ ਤੇ ਉਹਦਾ ਫਾਇਦਾ ਕੀ ਹੈ। ਉਹਨਾਂ ਸੁਣਿਆ, ਉਹਨੂੰ ਇੱਕ ਮੱਝ ਦੀ, ਹੋਰ ਲੋਕ ਆ ਸਕਦੇ ਨੇ, ਹੋਰ ਅੱਗੇ ਆ ਸਕਦੇ ਨੇ, ਇਹ ਇਕੱਲਾ ਨਹੀਂ ਹੈ। ਅੱਜ ਤੁਸੀਂ ਉਹ ਭਾਸਕਰ 'ਚ ਖਬਰ ਲੱਗੀ ਹੈ ਕਿ ਪੰਜਾਬ ਦਾ ਇੱਕ ਲੱਖ ਦਸ ਹਜ਼ਾਰ ਜਿਹੜਾ ਬੰਦਾ ਉਹ ਪੀੜਤ ਹੈ, ਹਨਾ, ਸਵਾ ਲੱਖ ਬੰਦਾ, ਉਹਨਾਂ ਦੀ ਬਾਂਹ ਫੜਨ ਦੀ ਲੋੜ ਹੈ। ਇਸ ਤਰੀਕੇ ਸਾਰਾ ਕੁਝ ਸਾਰਿਆਂ ਨੂੰ ਮਿਲ ਜੁਲ ਕੇ ਕੰਮ ਕਰਾਂਗੇ ਤੇ ਹੋਊਗਾ, ਨਹੀਂ ਤੇ ਨਹੀਂ ਹੋ ਸਕਦਾ। ਔਰ ਜਿਨ੍ਹਾਂ ਲੋਕਾਂ ਨੂੰ ਲੋਕ ਸੁਣਦੇ ਨੇ, ਸਾਨੂੰ ਇੰਨਾ ਹੀ ਬੜਾ ਵੀ ਉਹ ਸਾਡੀ ਆਵਾਜ਼ ਹੀ ਬੁਲੰਦ ਕਰ ਦੇਣ ਯਾਰ ਇਹਨਾਂ ਲੋਕਾਂ ਦੀ। ਔਰ ਉਹ ਚੱਲ ਕੇ ਆਏ ਨੇ।
ਅਸੀਂ ਲਗਾਤਾਰ ਟੱਚ 'ਚ ਆ ਭਾਜੀ ਦੇ, ਸੋ ਹੋਰ ਵੀ ਜਿੱਥੇ ਸਾਡੀ ਟੀਮ ਜਿੰਨਾ ਸਾਡੀ ਹੈਸੀਅਤ ਦੇ ਮੁਤਾਬਿਕ ਕਰ ਸਕਦੀ ਆ, ਅਸੀਂ ਨਾਲ ਖਲੋਤੇ ਆ ਪੰਜਾਬ ਦੇ ਬਿਲਕੁਲ। ਪਾਣੀ ਜਾਣ ਤੋਂ ਬਾਅਦ ਵੀ ਜਿੱਦਾਂ ਭਾਜੀ ਨੇ ਦੱਸਿਆ ਵੀ ਬਹੁਤ ਲੰਮਾ ਟਾਈਮ ਅਜੇ ਸੇਵਾ ਲੱਗਣੀ ਆ, ਸੋ ਜਿੱਦਾਂ ਤੁਹਾਨੂੰ ਦੱਸਿਆ ਵੀ ਹੈਸੀਅਤ ਦੇ ਮੁਤਾਬਿਕ ਅਸੀਂ ਨਾਲ ਖਲੋਤੇ ਔਰ ਇਹਨਾਂ ਨਾਲ ਟੱਚ ਜਾਂ ਜਿੱਥੇ ਵੀ ਲੱਗਾ ਵੀ ਇਹ ਲੋੜਵੰਦ ਇਹਨਾਂ ਨੇ ਵੀ ਜ਼ਰੂਰੀ ਹੈ ਇੱਥੇ ਚੀਜ਼, ਸੋ ਜਿੰਨੇ ਜੋਗੇ ਹੈਗੇ ਖਲੋਤੇ ਆ ਨਾਲ।
ਇੱਕ ਭਾਈ ਟਰੈਕਟਰਾਂ ਦੀ ਅਪੀਲ ਕਰ ਦਿਓ, ਜਦੋਂ ਖਰਾਬ ਖਰਾਬ ਹੋਣਾ ਤਾਂ ਪੱਧਰੀ ਕਰਨੀ ਲੋਕ ਸੇਵਾ ਵਾਸਤੇ, ਹੁਣ ਡੀਜ਼ਲ ਅਸੀਂ ਪਾ ਕੇ ਦਵਾਂਗੇ।
ਬਿਲਕੁਲ ਬਿਲਕੁਲ, ਆ ਹੁਣ ਪੱਧਰੀ ਕਰਨੀ ਪੈਣੀ ਕਿਉਂਕਿ ਗਾਰ ਰੇਤ ਬਹੁਤ ਜ਼ਿਆਦੀ ਤਿੰਨ ਤਿੰਨ ਫੁੱਟ, ਦੋ ਦੋ ਫੁੱਟ, ਚਾਰ ਚਾਰ ਫੁੱਟ ਚੜ੍ਹ ਜਾਣੀ ਆ ਤੇ ਔਰ ਉਹਨਾਂ ਦਾ ਡੀਜ਼ਲ ਦੀ ਖਪਤ ਜਿਹੜੀ ਇੰਨੀ ਜ਼ਿਆਦਾ ਹੋਣੀ ਆ ਔਰ ਟਰੈਕਟਰ ਦੂਰੋਂ ਨੇੜਿਓਂ ਸੇਵਾ ਲਈ ਆਉਣਗੇ, ਸੋ ਉਦੋਂ ਡੀਜ਼ਲ ਦੀ ਬਹੁਤ ਵੱਡੇ ਲੈਵਲ ਤੇ ਲੋੜ ਪੈਣੀ ਔਰ ਚਾਰੇ ਦੀ ਵੀ ਅਜੇ ਲੰਮੇ ਸਮੇਂ ਤੱਕ ਲੋੜ ਪੈਣੀ ਆ। ਔਰ ਜਿੱਦਾਂ ਭਾਈ ਨੇ ਦੱਸਿਆ ਵੀ ਪਾਣੀ ਥੱਲੇ ਜਾਣ ਤੋਂ ਬਾਅਦ ਅਜੇ ਬਹੁਤ ਸਾਰੀਆਂ ਚੀਜ਼ਾਂ ਜਿੱਥੇ ਨਿਕਲ ਕੇ ਆਉਣੀਆਂ, ਵੀ ਨੁਕਸਾਨ ਕਿੰਨਾ ਕਿੰਨਾ ਕੁ ਹੋ ਗਿਆ। ਜਿਨ੍ਹਾਂ ਨੇ ਕਿਸ਼ਤਾਂ ਤੇ ਚੀਜ਼ਾਂ ਲਈਆਂ, ਮੈਂ ਇੱਕ ਵੀਡੀਓ ਵੇਂਹਦਾ ਸੀਗਾ ਸਿਮਰਜੀਤ ਮੱਕੜ ਭਾਜੀ ਉਹਨਾਂ ਦੀ ਵੀ ਉਹ ਇੱਕ ਘਰ ਦੀ ਉਹਨਾਂ ਨੇ ਸਟੋਰੀ ਕੀਤੀ ਸੀਗੀ ਵੀ ਉਹ ਬੈੱਡ ਕਿਸ਼ਤਾਂ ਤੇ ਸੀਗਾ, ਉਹ ਐਲ ਸੀ ਡੀ ਸੌਰੀ, ਤੇ ਉਹ ਸਾਰਾ ਕੁਝ ਹੀ ਖਰਾਬ ਹੋ ਗਿਆ ਤੇ ਉਹ ਕਿਸੇ ਐਨ ਆਰ ਆਈ ਵੀਰ ਨੇ ਉਹ ਲੈ ਲਈ ਡਿਊਟੀ ਵੀ ਚੱਲ ਅਸੀਂ ਕਰਵਾ ਦਾਂਗੇ। ਸੋ ਸਾਨੂੰ ਵੀ ਜਿੱਥੇ ਜਿੱਥੇ ਇਹ, ਕਿਉਂਕਿ ਇਹ ਬਹੁਤ ਗਰਾਊਂਡ ਲੈਵਲ ਤੇ ਵਿਚਰ ਰਹੇ ਆ, ਸੋ ਜਿੱਥੇ ਜਿੱਥੇ ਵੀ ਅਸੀਂ ਜਿੰਨੇ ਜੋਗੇ ਹੈਗੇ ਆ ਉਹ ਇਹਨਾਂ ਦੇ ਨਾਲ ਖੜੇ ਔਰ ਪੰਜਾਬੀਆਂ ਦੇ ਨਾਲ ਖੜੇ ਆ।
ਬਹੁਤ ਸ਼ੁਕਰੀਆ, ਦੀਦਾਰ ਬਾਈ ਹੁਣਾਂ ਨੇ ਇਹ ਗੱਲ ਕਹੀ ਆ। ਟਿੱਕਾ ਸਾਹਿਬ, ਤੁਸੀਂ ਕੀ ਕਹਿਣਾ ਚਾਹੁੰਦੇ ਹੋ, ਕਿਉਂਕਿ ਲਗਾਤਾਰ ਤੁਸੀਂ ਫੀਲਡ ਦੇ ਵਿੱਚ ਲੱਗੇ ਹੋਏ ਹੋ?
ਅਸੀਂ ਇਕੱਠੇ ਸਾਰੀ ਟੀਮ ਜਿੱਦਣ ਪਹਿਲੇ ਦਿਨ ਆਏ, ਉਸ ਤੋਂ ਅਗਲੇ ਦਿਨ ਹੀ ਇੱਥੇ ਪਹੁੰਚ ਗਏ ਸੀ। ਉਸ ਦਿਨ ਦਾ ਲੰਗਰ ਪਾਣੀ ਸ਼ੁਰੂ ਕਰਤਾ ਸੇਵਾ 'ਚ। ਜਿਵੇਂ ਵੀਰਾਂ ਨੇ ਕਿਹਾ, ਬਹੁਤ ਜ਼ਿਆਦਾ ਵੱਡੇ ਲੈਵਲ ਤੇ ਸੇਵਾ ਕਰਨ ਵਾਲੇ ਵੀਰ ਅੱਗੇ ਆ ਰਹੇ ਨੇ। ਮੇਰੀ ਤੇ ਇਹੀ ਹੱਥ ਜੋੜ ਕੇ ਬੇਨਤੀ ਹੈ ਵੀ ਆਪਾਂ ਸਾਰੇ ਐਨ ਆਰ ਆਈ ਭਰਾ ਵੀ ਆ, ਲੋੜਾਂ ਬਹੁਤ ਜ਼ਿਆਦੀਆਂ ਨੇ। ਪਾਣੀ ਜਦੋਂ ਉੱਤਰ ਜਾਣਾ ਉਸ ਤੋਂ ਬਾਅਦ ਹੈਗੀ ਆ ਤੇਲ ਦੀ, ਜਿੱਦਾਂ ਹੁਣ ਟਰੈਕਟਰ ਕਈ ਵੀਰ ਸਾਡੇ ਨਾਲ ਕੰਟੈਕਟ ਕਰਦੇ ਹੋਰਨਾਂ ਜ਼ਿਲ੍ਹਿਆਂ ਚੋਂ, ਅੰਮ੍ਰਿਤਸਰ ਦੇ ਵਿੱਚੋਂ ਹੀ ਤਕਰੀਬਨ ਸੌ ਟਰੈਕਟਰ ਜਿਹੜਾ ਵਾ ਉਹ ਸੇਵਾ ਦੇ ਵਿੱਚ ਆਉਣ ਵਾਲੇ ਟਾਈਮ 'ਚ ਇੱਥੇ ਆਉਣ ਨੂੰ ਤਿਆਰ। ਹਾਂਜੀ ਹਾਂਜੀ, ਗੁਰੂ ਮਹਾਰਾਜ ਦੀ ਕਿਰਪਾ, ਪਿੰਡਾਂ ਦੇ ਵਿੱਚੋਂ ਨੌਜਵਾਨ ਸਾਰੇ ਸਾਨੂੰ ਕਹਿ ਰਹੇ ਨੇ ਤੇ ਗੁਰੂ ਮਹਾਰਾਜ ਦੀ ਕਿਰਪਾ ਜੇ ਇੱਥੋਂ ਤੱਕ ਇਹ ਬਜਾਏ ਤੇ ਇਸ ਭੀੜ ਚੋਂ ਵੀ ਗੁਰੂ ਮਹਾਰਾਜ ਨੇ ਕੱਢਣਾ, ਹੌਸਲਾ ਬੁਲੰਦ ਆ। ਤੇ ਤੁਸੀਂ ਵੇਖੋ ਇੱਥੇ ਗੁਰੂ ਮਹਾਰਾਜ ਕਿਰਪਾ ਕਿ ਤੁਹਾਨੂੰ ਜਦੋਂ ਆਉਣ ਵਾਲੇ ਲੋੜ ਪੈਣੀ ਆ ਤੇ ਰੇਤਾ ਰੂਤਾ ਚੱਕ ਕੇ ਚੁੱਕ ਕੇ ਉਹ ਮਾਰਨੀਆਂ ਜ਼ਮੀਨਾਂ। ਫਿਰ ਉਦਣ ਮਾਈ ਮੈਨੂੰ ਮਿਲੀ ਤੇ ਮੈਨੂੰ ਕਹਿੰਦੀ ਸਾਨੂੰ ਤੇ ਇਸੇ ਪੈਲੀ ਦੇ ਵਿੱਚੋਂ ਹੀ ਦਾਣਾ ਮਿਲੂਗਾ, ਸਾਡੀ ਆ ਵੀ ਮਹਾਰਾਜ ਦੀ ਕਿਰਪਾ ਵਾ। ਹੌਸਲੇ ਤੁਸੀਂ ਦੇਖੋ, ਰੋਜ਼ ਸਟੋਰੀਆਂ ਕਰਦੇ, ਲੋਕਾਂ ਦੇ ਹੌਸਲੇ ਵੀ ਬੁਲੰਦ ਨੇ। ਤੇ ਉਹ ਜਿਹੜਾ ਪੰਜਾਬ ਪੰਜਾਬੀਅਤ ਦਾ ਤੇ ਪੰਜਾਬ ਦਾ ਜਿਹੜਾ ਅਸਲੀ ਚਿਹਰਾ ਸੀਗਾ ਮਿਲ ਜੁਲ ਕੇ ਉਹ ਸਾਹਮਣੇ ਆਇਆ। ਤੇ ਗੁਰੂ ਮਹਾਰਾਜ ਇਸ ਤਰ੍ਹਾਂ ਪੰਜਾਬ ਨੂੰ ਪਿਆਰ ਬਣਾਈ ਰੱਖੇ। ਔਕੜਾਂ ਬੜੀਆਂ ਆਈਆਂ ਤੇ ਇਹਨਾਂ ਚੋਂ ਨਿਕਲੇ ਵੀ ਆ।
ਬਾਈ ਨੂੰ ਮੱਝ ਮਿਲਣ ਦਾ ਐਲਾਨ ਕੀਤਾ ਗਿਆ ਦੀਦਾਰ ਬਾਈ ਵੱਲੋਂ ਔਰ ਇਹਨਾਂ ਤੱਕ ਮੱਝ ਪਹੁੰਚਦੀ ਹੋ ਜਾਣੀ, ਕਿਉਂਕਿ ਆਰਟਿਸਟਾਂ ਦੇ ਨਾਲ ਅਸੀਂ ਵਿਚਰਦੇ ਰਹਿੰਦੇ ਅਕਸਰ ਔਰ ਸਾਨੂੰ ਪਤਾ ਹੁੰਦਾ ਕਿ ਕਿਹੜੇ ਆਰਟਿਸਟ ਜਿਹੜੇ ਨੇ ਜਿਹੜੀ ਚੀਜ਼ ਕਹਿੰਦੇ ਨੇ ਉਹ ਪੁਗਾ ਵੀ ਦਿੰਦੇ ਨੇ। ਸੋ ਬਾਈ, ਤੁਹਾਨੂੰ ਦੇਖੋ ਬਹੁਤ ਸਾਰਾ ਨੁਕਸਾਨ ਹੋਇਆ, ਲੇਕਿਨ ਇਦਾਂ ਹੌਲੀ ਹੌਲੀ ਮਦਦ ਮਿਲ ਰਹੀ ਹੈ, ਰਾਹਤ ਮਹਿਸੂਸ ਕਰ ਰਹੇ ਹੋ?
ਹਾਂਜੀ ਸਰ।
ਸਰ, ਸਾਰਿਆਂ ਦੇ ਨਾਲ ਹੀ ਆ, ਜੇ ਮੰਨ ਲਓ ਮਦਦ ਹੁੰਦੀ ਗੀ ਤੇ ਸੈੱਟ ਹੋ ਜੂਗਾ ਕੰਮ। ਹਾਂਜੀ।
ਤੁਸੀਂ ਮਹਾਰਾਜ ਅਕਾਲ ਪੁਰਖ ਤੇ ਭਰੋਸਾ ਰੱਖੋ, ਇਦਾਂ ਦੇ ਭਰਾਵਾਂ ਤੇ ਜਿਹੜੇ ਨਾਲ ਤੁਰੇ ਨੇ, ਉਹਨਾਂ ਦੇ ਹੌਸਲਿਆਂ ਨਾਲ ਸਾਰਾ ਕੁਝ ਇੱਕ ਦਿਨ ਨੂੰ ਠੀਕ ਹੋ ਜਾਣਾ।
ਮਹਾਰਾਜ ਤੇਰੀਆਂ ਨੌ ਦੀਆਂ ਨੱਬੇ ਕਰੂਗਾ, ਕੋਈ ਗੱਲ ਨਹੀਂ।
ਬਿਲਕੁਲ ਜੀ, ਬ- ਇਸੇ ਤਰ੍ਹਾਂ ਹੀ ਆ। ਕੱਲ ਵੀ ਗਿੱਪੀ ਗਰੇਵਾਲ ਹੋਣਾ ਦੇ ਵੱਲੋਂ ਅ, ਡੇਰੇ ਬਾਬੇ ਨਾਨਕ ਕੋਰੀਡੋਰ ਦੇ ਲਾਗੇ ਇੱਕ ਡੇਰਾ ਸੀ, ਉੱਥੇ ਕੱਲ ਉਹਨਾਂ ਦੇ ਵੱਲੋਂ ਵੀ ਮੱਝਾਂ ਲਿਆ ਕੇ ਦਿੱਤੀਆਂ ਗਈਆਂ ਨੇ। ਸੋ ਇੰਡਸਟਰੀ ਦਾ ਹਰ ਕਲਾਕਾਰ ਅੱਗੇ ਆ ਰਿਹਾ ਔਰ ਤੁਸੀਂ ਵੀ ਇਸੇ ਤਰੀਕੇ ਨਾਲ ਜਦੋਂ ਆਉਣ ਵਾਲੇ ਸਮੇਂ 'ਚ ਲੋੜ ਪੈਣੀ ਹੈ, ਤੁਸੀਂ ਵੀ ਸਾਰਿਆਂ ਨੇ ਜੋ ਜੋ ਵੀ ਜਿੰਨਾ ਵੀ ਸਹਿਯੋਗ ਦੇ ਸਕਦਾ, ਆਪਣਾ ਸਾਥ ਸਹਿਯੋਗ ਜ਼ਰੂਰ ਦਿਓ, ਤਾਂ ਜੋ ਪੰਜਾਬ ਨੂੰ ਮੁੜ ਤੋਂ ਹਰਿਆ ਭਰਿਆ ਤੇ ਹੱਸਦਾ ਖੇਡਦਾ ਪੰਜਾਬ ਬਣਾ ਸਕੀਏ। ਕੈਮਰਾਮੈਨ ਸ਼ਮਸ਼ੇਰ ਦੇ ਨਾਲ ਮੈਂ ਪਰਮ, ਤੁਸੀਂ ਦੇਖ ਰਹੇ ਹੋ ਰੋਜ਼ਾਨਾ Spokesman.